ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬੀਆਂ ਨੂੰ ਕਿਉਂ ਕੱਢਿਆ ਜਾ ਰਿਹਾ ਹਰ ਇੱਕ ਕਿਸੇ ਕੰਟਰੀ ਦੇ ਵਿੱਚੋਂ? ਕਿਉਂ ਇਮੀਗ੍ਰਾਂਟ ਦੇ ਖਿਲਾਫ ਹੋਈਆਂ ਸਾਰੀਆਂ ਕੰਟਰੀ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ? ਕੀ ਵਜ੍ਹਾ ਉਸ ਦੀ? ਸਭ ਤੋਂ ਪਹਿਲਾਂ ਯੂਰਪ ਦੇ ਵਿੱਚ, ਪੁਰਤਗਾਲ ਦੇ ਵਿੱਚ ਦੇਖ ਲਓ ਕਿੰਨੇ ਹਜ਼ਾਰ ਬੰਦਿਆਂ ਨੂੰ ਨੋਟਿਸ ਆਏ ਹੋਏ ਆ ਡਿਪੋਰਟ ਕਰਨ ਦੇ, ਔਰ ਸਭ ਤੋਂ ਜ਼ਿਆਦਾ ਪੰਜਾਬੀ ਉਹਨਾਂ ਵਿੱਚੋਂ ਸਾਢੇ ਤੇਰਾਂ ਹਜ਼ਾਰ। ਤੇ ਤੁਸੀਂ ਕਹੋਗੇ ਕਿ ਹਾਂ, ਇਹ ਪੰਜਾਬੀਆਂ ਨੂੰ ਕਹੀ ਜਾਂਦਾ, ਸਾਰੀ ਦੁਨੀਆ ਨੂੰ ਹੀ ਕੱਢ ਰਹੇ ਆ, ਇਹ ਪੂਰੇ ਇੰਡੀਆ ਦੇ ਪੂਰੇ ਭਾਰਤੀਆਂ ਨੂੰ ਕੱਢ ਰਹੇ ਆ। ਪਰ ਤੁਹਾਨੂੰ ਪਤਾ ਕਿ ਸਭ ਤੋਂ ਜ਼ਿਆਦਾ ਕਰੇਜ਼ ਪੰਜਾਬੀਆਂ ਨੂੰ, ਪੰਜਾਬੀ ਆਪਣੀ ਜਾਨ ਤੇ ਖੇਲ ਕੇ ਬਾਹਰ ਜਾਂਦੇ ਆ, ਆਪਣੀ ਜਾਨ ਤੱਕ ਦੀ ਬਾਜ਼ੀ ਲਾ ਦਿੰਦੇ ਆ। ਦੁਨੀਆ ਦੀ ਇਦਾਂ ਦੀ ਕੋਈ ਵੀ ਧਰਤੀ ਹੈ ਨਹੀਂ ਜਿੱਥੇ ਪੰਜਾਬੀ ਨਹੀਂ ਹੈਗੇ। ਹਰ ਇੱਕ ਜਗ੍ਹਾ ਤੇ ਪੰਜਾਬੀਆਂ ਨੇ ਆਪਣੇ ਝੰਡੇ ਗੱਡੇ ਹੋਏ ਆ। ਸੋ ਹੁਣ ਕਿਉਂ ਸਾਰੇ ਖਿਲਾਫ ਹੋ ਗਏ ਆ? ਇਹਨਾਂ ਦੇ ਹਰ ਇੱਕ ਪਾਸੇ ਦੇ ਸਿੱਕੇ ਦੇ ਦੋ ਪਹਿਲੂ ਹੁੰਦੇ, ਤੁਹਾਨੂੰ ਪਤਾ। ਹਰ ਹਰ ਤਰਫ ਇਮੀਗ੍ਰਾਂਟ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹਰ ਟਾਈਮ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਸਿਰਫਰਾ ਵੀਡੀਓ ਪਾ ਰਿਹਾ ਹੁੰਦਾ ਜਾਂ ਕੋਈ ਬੋਲ ਰਿਹਾ ਹੁੰਦਾ ਕਿ ਇਹਨਾਂ ਨੂੰ ਇੱਥੋਂ ਬਾਹਰ ਕੱਢੋ। ਉਹਦੀ ਵਜ੍ਹਾ ਕੀ ਆ? ਇੱਕ ਤਾਂ ਥੋੜੀ ਆਪਣੇ ਬੰਦਿਆਂ ਦੀ ਵੀ ਗਲਤੀ ਹੈ ਕਿ ਉਹਨਾਂ ਨੇ ਹਰਕਤਾਂ ਕੁਝ ਐਦਾਂ ਦੀਆਂ ਟੁੱਚੀਆਂ ਕੀਤੀਆਂ ਕਿ ਖੁਦ ਨੂੰ ਵੀ ਸ਼ਰਮ ਆਉਂਦੀ ਆ ਕਹਿਣ ਲੱਗੇ ਕਿ ਉਹ ਸਾਡਾ ਹੀ ਬੰਦਾ ਹੈ। ਇਹ ਗੱਲ ਤੁਸੀਂ ਮੰਨੋ ਚਾਹੇ ਨਾ ਮੰਨੋ। ਤੇ ਕੁਛ ਕੁ ਮਹਿੰਗਾਈ ਇੰਨੀ ਕੁ ਜ਼ਿਆਦਾ ਹੋ ਗਈ ਆ ਕਿ ਲੋਕਾਂ ਦਾ ਰਹਿਣ ਸਹਿਣ ਦੇ ਖਰਚੇ ਇੰਨੇ ਕੁ ਜ਼ਿਆਦਾ ਵੱਧ ਗਏ ਆ, ਪਰ ਉਹ ਕੰਮ ਆਪਣੇ ਪੰਜਾਬੀ ਕੀ ਆਪਾਂ ਜ਼ਿਆਦਾ ਕੰਮ ਕਰਦੇ, ਪਰ ਉਹ ਕੰਮ ਨਹੀਂ ਕਰਦੇ, ਉਹ ਖਰਚੇ ਇੰਨੇ ਅਫੋਰਡ ਨਹੀਂ ਕਰ ਪਾ ਰਹੇ। ਤੇ ਬਲੇਮ ਦੀ ਗੇਮ ਹੁੰਦੀ ਆ, ਬਲੇਮ ਕਰਨਾ ਹੀ ਆ। ਹੁਣ ਉਹ ਸਾਰੇ ਹੀ ਬਲੇਮ ਸਰਕਾਰਾਂ ਨੇ ਆਪਣਾ ਪੱਖ ਬਚਾਉਣ ਲਈ ਲੋਕਾਂ ਅੱਗੇ ਕਰਤਾ, ਬਲੇਮ ਕਰ ਰਹੇ ਲੋਕਾਂ ਨੂੰ ਹੁਣ ਇਮੀਗ੍ਰਾਂਟਸ ਨੂੰ ਕਿ ਤੁਹਾਡਾ ਇਹਨਾਂ ਵਜ੍ਹਾ ਤੋਂ ਘਰ ਮਹਿੰਗੇ ਹੋ ਗਏ, ਗਰੋਸਰੀਆਂ ਮਹਿੰਗੀਆਂ ਹੋ ਗਈਆਂ, ਤੁਹਾਡੀਆਂ ਜੌਬਾਂ ਚਲੇ ਗਈਆਂ, ਇਹ ਉਹ ਸਾਰਾ ਕੁਝ। ਤੇ ਹੁਣ ਹਰ ਇੱਕ ਉਹ ਆਦਮੀ ਸੜਕਾਂ ਤੇ ਉਤਰਿਆ ਫਿਰਦਾ ਕਿ ਸਾਨੂੰ ਨਹੀਂ ਚਾਹੀਦਾ ਇਮੀਗ੍ਰਾਂਟਸ, ਪਰ ਇਹਦਾ ਸੱਚ ਉਲਟਾ ਹੋਰ ਆ। ਹੁਣ ਪੁਰਤਗਾਲ ਦੇ ਵਿੱਚ ਇੰਨੇ ਬੰਦਿਆਂ ਨੂੰ ਕੱਢਣ ਨੂੰ ਫਿਰਦੇ ਆ, ਪਰ ਉੱਥੇ ਦਾ ਜਿਹੜਾ ਖੇਤੀ ਸੈਕਟਰ ਆ, ਜਿਹੜਾ ਲੇਬਰ ਆ, ਜਿਹੜੇ ਬਿਜ਼ਨਸਮੈਨ ਆ, ਉਹ ਕਹਿੰਦੇ ਸਾਨੂੰ ਲੇਬਰ ਦੀ ਸ਼ਾਰਟੇਜ ਹੋ ਰਹੀ ਹੈ, ਸਾਨੂੰ ਬੰਦੇ ਚਾਹੀਦੇ ਆ। ਤੇ ਉੱਥੋਂ ਦੀਆਂ ਸਰਕਾਰਾਂ ਤੇ ਉੱਥੋਂ ਦੇ ਲੋਕ ਕਹੀ ਜਾ ਰਹੇ ਆ ਕਿ ਸਾਡੇ ਕੋਲ ਬੰਦੇ ਬਹੁਤ ਆ, ਰਸ਼ ਬਹੁਤ ਜ਼ਿਆਦਾ ਪੈ ਗਿਆ, ਇਹਨਾਂ ਨੂੰ ਇੱਥੋਂ ਕੱਢੋ, ਆਪਣੀ ਕੰਟਰੀ ਜਾਣ। ਇਹੀ ਹਾਲ ਸਾਰਾ ਯੂਕੇ ਦਾ ਹੋਇਆ। ਤੁਹਾਨੂੰ ਪਤਾ ਯੂਕੇ 'ਚ ਜਿਹੜਾ ਪ੍ਰੋਟੈਸਟ ਹੋ ਗਿਆ ਤਾਂ ਕਿੰਨੇ ਲੱਖਾਂ ਬੰਦਿਆਂ ਇਕੱਠ ਹੋ ਗਿਆ ਸੀ ਉੱਥੇ। ਉਹ ਪ੍ਰੋਟੈਸਟ ਤੋਂ ਬਾਅਦ ਉਹ ਜਿੱਥੇ ਖਾ ਰਹੇ ਸੀ, ਜਿਹੜੀਆਂ ਰੇਹੜੀਆਂ ਦੀਆਂ ਫੋਟੋਆਂ ਆਈਆਂ, ਸਟਾਲਾਂ ਦੀਆਂ ਫੋਟੋਆਂ ਆਈਆਂ, ਉਹ ਸਾਰੇ ਆਪਣੇ ਏਸ਼ੀਅਨ ਸੀਗੇ ਜਿੱਥੋਂ ਖਾ ਰਹੇ ਸੀ। ਕੰਮ ਉਹਨਾਂ ਨੇ ਉੱਥੇ ਹੀ ਕਰਨਾ, ਖਾਣਾ ਉਹਨਾਂ ਤੋਂ, ਉਹਨਾਂ ਦੇ ਬਿਨਾਂ ਰਹਿ ਵੀ ਨਹੀਂ ਸਕਦੇ। ਬਸ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਹੋਇਆ ਉਹਨਾਂ ਨੂੰ, ਕੀ ਨਹੀਂ ਹੋਇਆ। ਅਮਰੀਕਾ ਦੇ ਵਿੱਚ ਕਹਿ ਰਹੇ ਆ ਕਿ ਵੀਹ ਲੱਖ ਬੰਦੇ ਨੂੰ ਡਿਪੋਰਟ ਕਰਤਾ ਜਾਂ ਬੰਦੇ ਆਪਣੇ ਆਪ ਛੱਡ ਕੇ ਚਲੇ ਗਏ ਆ, ਪਰ ਉੱਥੇ ਫੇਰ ਰਾੜ ਪੈ ਜਾਣਾ ਬੰਦਿਆਂ ਦਾ। ਫੇਰ ਉਹਨਾਂ ਨੇ ਆਫਰਾਂ ਕੱਢਣੀਆਂ ਕਿ ਸਾਨੂੰ ਲੇਬਰ ਚਾਹੀਦੀ ਇੱਥੇ। ਫੇਰ ਉਹਨਾਂ ਨੇ ਐਡਾਂ ਦੇਣੀਆਂ, ਨਵੇਂ ਤੇ ਨਵੇਂ ਵੀਜ਼ੇ ਸ਼ੋਅ ਓਪਨ ਕਰਨੇ ਆ ਵੀ ਆਹ ਵੀਜ਼ੇ ਤੇ ਆ ਜਾਓ ਜੀ, ਆਹ ਵੀਜ਼ੇ ਤੇ ਆ ਜਾਓ। ਇਸ ਇਸ ਟਾਈਮ ਤੇ ਇੱਕ ਵੇਵ ਚੱਲਦੀ ਪਈ ਆ ਹਰ ਇੱਕ ਪਾਸੇ ਕਿ ਬਸ ਕੱਢ ਦੋ ਇਹਨਾਂ ਨੂੰ, ਕੱਢ ਦੋ।
ਆਸਟ੍ਰੇਲੀਆ ਦੇ ਵਿੱਚ ਦੇਖ ਲਓ ਤੁਸੀਂ, ਆਸਟ੍ਰੇਲੀਆ 'ਚ ਪ੍ਰੋਟੈਸਟ ਹੋ ਕੇ ਹਟਿਆ, ਪਰ ਆਸਟ੍ਰੇਲੀਆ ਦੀ ਸਰਕਾਰ ਫਿਰ ਵੀ ਜੇ ਇੰਨੇ ਸਾਲ ਦੇ ਵਿੱਚ ਇੱਕ ਕੋਟਾ ਜਾਰੀ ਹੁੰਦਾ ਹਰ ਇੱਕ ਕੰਟਰੀ ਦਾ, ਹਰ ਇੱਕ ਸੈਕਟਰ ਦੇ ਵਿੱਚ ਜਿੱਥੇ ਲੇਬਰ ਦੀ ਲੋੜ ਹੁੰਦੀ, ਉਹਨਾਂ ਦੇ ਕੋਟੇ ਹੁੰਦੇ ਵੀ ਇੰਨੇ ਬੰਦੇ ਆਪਾਂ ਬੁਲਾਣੇ ਆ, ਤੇ ਹਰੇਕ ਸਾਲ ਬੁਲਾਉਂਦੇ ਆ। ਇਟਲੀ ਦਾ ਹੋ ਗਿਆ, ਜਿਹੜੀ ਮਰਜ਼ੀ ਕੰਟਰੀ ਹੋਵੇ, ਤੇ ਉਹ ਕੋਈ ਜੇ ਉਹਨਾਂ ਨੂੰ ਲੋੜ ਹੁੰਦੀ ਹੈ ਫੇਰ ਹੀ ਬੁਲਾਉਂਦੇ ਆ। ਕੋਈ ਇਦਾਂ ਨਹੀਂ ਹੁੰਦਾ ਕਿ ਆਪਣੇ ਆਪ ਜਾਂਦਾ। ਬਹੁਤ ਸਰਕਾਰਾਂ ਉਹਨਾਂ ਨੂੰ ਬੁਲਾਉਂਦੀਆਂ ਤੇ ਉਹ ਜਾਂਦੇ ਆ। ਫਿਰ ਉਹਨਾਂ ਦੇ ਬਹੁਤ ਉਹਨਾਂ ਦੇ ਵਿੱਚ ਇਦਾਂ ਦੇ ਕੇਸ ਹੋ ਜਾਂਦੇ ਆ ਕਿ ਉਹਨਾਂ ਦੇ ਵੀਜ਼ੇ ਨਹੀਂ ਵੱਧਦੇ ਅੱਗੇ, ਜਾਂ ਕੋਈ ਏਜੰਟ ਧੋਖੇ ਕਰ ਜਾਂਦੇ, ਜਾਂ ਬਹੁਤ ਪ੍ਰੋਬਲਮ ਹੋ ਜਾਂਦੀ ਹੈ, ਜਾਂ ਬਾਹਰ ਜਾਣ ਦੀ ਵਾਪਸ ਜਾਣ ਦੀ ਹਾਲਾਤ ਹਾਲਤ 'ਚ ਨਹੀਂ ਹੁੰਦੇ, ਕਰਜ਼ੇ ਨਹੀਂ ਹਜੇ ਤੱਕ ਲੱਥੇ ਹੁੰਦੇ ਉਹਨਾਂ ਦੇ, ਫਿਰ ਉੱਥੇ ਓਵਰਸਟੇਆਂ ਕਰਦੇ ਆ, ਅਜ਼ਾਈਲਮਾਂ ਲੈਂਦੇ ਆ, ਤੇ ਜਿਹਨਾਂ ਕਰਕੇ ਉਹਨਾਂ ਦੇ ਕੇਸ ਖਰਾਬ ਹੋ ਜਾਂਦੇ, ਪੇਪਰ ਖਰਾਬ ਹੋ ਜਾਂਦੇ ਆ, ਫਿਰ ਉੱਥੇ ਉਹ ਇਲੀਗਲ ਹੋ ਜਾਂਦੇ, ਫਿਰ ਉਹ ਸਾਰਿਆਂ ਦੀ ਅੱਖਾਂ 'ਚ ਚੁੱਭਦੇ ਆ। ਪਰ ਉਹਨਾਂ ਦੀ ਵੀ ਮਜਬੂਰੀ, ਉਹ ਵੀ ਕੀ ਕਰਨ। ਬਹੁਤ ਲੋਕ ਕਮੈਂਟ ਕਰਦੇ ਹੁੰਦੇ ਬਹਿ ਕੇ ਕਿ ਵਾਪਸ ਆ ਜਾਓ ਜੀ, ਇਹ ਕਰ ਦਿਓ, ਉਹ ਕਰ ਦਿਓ, ਪੰਜਾਬ ਦੇ ਵਿੱਚ ਆ ਜਾਓ। ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਕੀ ਮਾਹੌਲ, ਹਰ ਦੂਏ ਦਿਨ ਗੋਲੀ ਚੱਲਦੀ ਆ, ਇੰਨੇ ਮਰਡਰ ਹੁੰਦੇ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਨਸ਼ਾ ਪੰਜਾਬ ਦੇ ਵਿੱਚ ਸੋਚ ਵੀ ਨਹੀਂ ਸਕਦੇ। ਜੇ ਤੁਸੀਂ ਕਹਿੰਦੇ ਹੋਵੋਗੇ ਕਿ ਬਾਹਰ ਛੱਡ ਕੇ ਪੰਜਾਬ ਦੇ ਵਿੱਚ ਆ ਜਾਓ, ਤਾਂ ਪੰਜਾਬ 'ਚ ਵੀ ਕੋਈ ਕੌਣ ਸੇਫ ਅੱਜ ਕੱਲ? ਪਤਾ ਨਹੀਂ ਲੱਗਦਾ ਕਿ ਬੰਦਾ ਜੌਬ ਤੇ ਗਿਆ, ਘਰੇ ਵਾਪਸ ਆਏਗਾ, ਖੇਤਾਂ 'ਚ ਪਾਣੀ ਲਾਉਣ ਗਿਆ, ਘਰੇ ਵਾਪਸ ਆਏਗਾ। ਇਹ ਨਹੀਂ ਪਤਾ ਲੱਗਦਾ ਕਿ ਯਾਰ ਦੋਸਤ ਗੋਲੀ ਮਾਰ ਜਾਵੇ। ਨਿਊਜ਼ ਦੇਖਦੇ ਆ ਨਾ ਹਰ ਟਾਈਮ, ਕੁਛ ਵੀ ਨਹੀਂ ਸਮਝ ਲੱਗ ਰਹੀ ਬੰਦਾ ਜਾਵੇ ਤਾਂ ਜਾਵੇ ਕਿੱਥੇ। ਤੇ ਇਹ ਜਿਹੜੀ ਅੱਗ ਲੱਗੀ ਆ ਇਮੀਗ੍ਰੈਂਟਸ ਦੇ ਖਿਲਾਫ, ਇਹ ਹੌਲੀ ਹੌਲੀ ਆਪਣੇ ਆਪ ਬੁਝ ਜਾਣੀ। ਇਹ ਹਰ ਟਾਈਮ ਲੱਗਦੀ ਹੁੰਦੀ ਆ, ਥੋੜਾ ਜਿਹਾ ਸਰਕਾਰਾਂ ਨੇ ਕਰਦੀਆਂ ਹੁੰਦੀਆਂ ਕਿ ਸੱਤ ਧਿਆਨ ਹਟ ਕੇ ਇਸ ਚੀਜ਼ ਦੇ ਪਾਸੇ ਨੂੰ ਹੋ ਜਾਵੇ। ਹਰ ਇੱਕ ਪਾਸੇ ਦੇਖ ਲਓ ਤੁਸੀਂ, ਕਿਹੜੀ ਉਹ ਕੰਟਰੀ ਜਿੱਥੇ ਇਹ ਮੁਹਿੰਮ ਨਹੀਂ ਚੱਲਦੀ ਪਈ, ਇਹ ਲਹਿਰ ਨਹੀਂ ਚੱਲਦੀ ਪਈ। ਸੋ ਬਸ ਆਪਾਂ ਇਹੀ ਉਮੀਦ, ਇਹੀ ਅਰਦਾਸ ਕਰਦੇ ਆ ਕਿ ਇਹ ਅੱਗ ਦੇ ਵਿੱਚ ਤੇਲ ਪਾਉਣ ਦਾ ਕੰਮ ਨਾ ਕਰਿਓ, ਥੋੜਾ ਜਿਹਾ ਸਬਰ ਰੱਖਿਓ, ਕੋਈ ਹਰਕਤ ਨਾ ਕਰਿਓ, ਕੋਈ ਗਲਤੀ ਨਾ ਕਰਿਓ ਜਿਹਦੇ ਨਾਲ ਹੋਰ ਬਦਨਾਮੀ ਹੋਵੇ। ਪਹਿਲਾਂ ਹੀ ਬਹੁਤ ਬਦਨਾਮ ਹੋ ਚੁੱਕੇ ਆ। ਬਾਕੀ ਸਾਰੇ ਪੰਜਾਬੀ ਆਪਣੇ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਉਹਨਾਂ ਦੀਆਂ ਲੰਬੀਆਂ ਉਮਰਾਂ ਕਰੇ, ਬਰਕਤਾਂ ਕਰੇ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ, ਔਰ ਜਿੰਨੇ ਵੀ ਪਹੁੰਚੇ ਆ ਮੁਸੀਬਤਾਂ ਨਾਲ ਸਾਰੇ ਪਹੁੰਚੇ ਆ, ਉਹਨਾਂ ਦੀ ਉਹਨਾਂ ਨੂੰ ਮੰਜ਼ਿਲਾਂ ਮਿਲ ਜਾਵੇ, ਆਪਾਂ ਤੇ ਇਹੀ ਅਰਦਾਸ ਕਰਦੇ ਆ। ਬਾਕੀ ਰੱਬ ਰਾਖਾ। ਔਰ ਜੋ ਵੀ ਤੁਸੀਂ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਕਮੈਂਟ ਜ਼ਰੂਰ ਕਰਿਓ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਔਰ ਨਵੀਂ ਅਪਡੇਟ ਦੇ ਲਈ, ਨਵੀਂ ਵੀਡੀਓ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank.